ਬੇਦੀ ਛੰਨਾ ਦੇ ਵਿੱਚ ਆ ਔਰ ਇੱਥੋਂ ਦੇ ਜਿਹੜੇ ਪਿੰਡ ਦੇ ਲੋਕ ਨੇ, ਉਹਨਾਂ ਦੇ ਜਿਹੜੇ ਘਰ ਨੇ ਉਹ ਬਰਬਾਦ ਹੋ ਚੁੱਕੇ ਨੇ। ਤਸਵੀਰਾਂ ਤੁਹਾਨੂੰ ਅਸੀਂ ਉਸ ਪਿੰਡ ਦੀਆਂ ਦਿਖਾ ਦਿੰਦੇ ਆ, ਜਿਹੜੇ ਪਿੰਡ ਦੇ ਲੋਕ ਨੇ ਉਹ ਆਪਣੇ ਘਰ ਛੱਡ ਚੁੱਕੇ ਨੇ।
ਬਾਹਰ ਲਿਆਂਦਾ ਆਹ ਹੀ।
ਅੱਛਾ ਜੀ, ਬਾਕੀ ਸਾਰਾ ਪਿੰਡ ਦੇ ਵਿੱਚ ਰਹਿ ਗਿਆ
ਵਿੱਚ ਹੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤੇ ਤਾਂ ਕਮਰੇ ਵੀ ਪਾੜ ਪੂੜ ਗਈਆਂ ਕੰਧਾਂ, ਲੱਖ ਦੋ ਲੱਖ ਦਾ ਨੁਕਸਾਨ ਤੇ ਹੋ ਗਿਆ, ਕਿਉਂ ਕਮਰਾ ਵੀ ਜਾ ਪਏ ਨੇ ਦੋਵੇਂ।
ਕੰਮ ਕੀ ਕਰਦੇ ਤੁਸੀਂ?
ਕੰਮ ਮਿਹਨਤ ਕਰੀ ਦੀ।
ਹਾਂਜੀ, ਇਹ ਤੁਹਾਡਾ ਸਮਾਨ ਹੈ ਜੀ?
ਆਪਣਾ ਹੀ ਹੈ।
ਤਾਂ ਇਹ ਜਿਹੜਾ ਸਮਾਨ ਹੈ ਤੁਸੀਂ ਸਾਰਾ ਗੱਡੀ ਦੇ ਵਿੱਚ ਲਿਆ ਕੇ ਰੱਖਿਆ, ਬਾਕੀ ਸਮਾਨ ਤੁਹਾਡਾ ਆ ਚੁੱਕਾ ਸਾਰਾ?
ਆਹ ਦੇਖੋ ਬਾਹਰ ਕਿੰਨਾ ਪਿਆ, ਗੱਡੀ ਦੇ ਗੱਲ ਵੱਖਰੀ ਆ, ਬਾਹਰ।
ਸੋ ਹਾਲਾਤ ਜਿਹੜੇ ਨੇ ਬਦ ਤੋਂ ਬੱਤਰ ਹੋ ਚੁੱਕੇ ਨੇ। ਹਾਲਾਤਾਂ ਦੀ ਜੇਕਰ ਗੱਲ ਕਰੀਏ ਤਾਂ ਇਸ ਸਮੇਂ ਹਲਕਾ ajnala ਦੇ ਪੱਚੀ ਪਿੰਡ ਜਿਹੜੇ ਨੇ ਉਹ ਜਿਹੜਾ ਆ ਪਾਣੀ ਦੀ ਗ੍ਰਿਫਤ ਦੇ ਵਿੱਚ ਨੇ।
ਪੱਕੇ ਮਕਾਨਾਂ ਨੂੰ ਤੇੜਾਂ ਪੈ ਗਈਆਂ ਨੇ, ਬਹਿ ਗਏ ਨੇ, ਜੁੱਲੇ ਜੱਲੇ ਅੰਦਰ ਹੀ ਡਹਿ ਨੇ ਤਰਨਾ, ਮੌਕਿਆਂ ਦੇ ਆਣ ਕੇ ਵੇਖਣਾ ਚਾਹੀਦਾ ਹੈ।
ਉਦੋਂ ਦੇ ਕੀ ਹਾਲਾਤ ਸੀ ਤਾਂ ਅੱਜ ਦੇ ਕੀ ਹਾਲਾਤ ਆ?
ਥੋੜੇ ਜਿਹੇ ਘੱਟ ਹਨ ਤੇ ਹੈਰ ਕਰ ਜ਼ਿਆਦੇ ਨੇ। ਉਦੋਂ ਅਸੀਂ ਚੱਕ ਡੋਗਰਾਂ ਦੇ ਹਾਂ ਜਦੋਂ ਅਠਾਸੀ ਵਾਲਾ ਹੜ੍ਹ ਆਇਆ, ਤੇ ਐਰਕਾ ਇੱਥੇ ਆਏ ਆ, ਚਾਲੀ ਸਾਲ ਹੋ ਗਏ ਨੇ ਇੱਥੇ ਆਇਆਂ ਨੂੰ, ਤੇ ਬਹੁਤ ਮੰਦਾ ਹਾਲ ਹੈ। ਮੇਰੇ ਪੁੱਤਾਂ ਦੇ ਕੋਠੇ ਨੇ ਬਹੁਤ ਵੈਦਨਾ ਪਾਏ ਨੇ ਮਕਾਨ।
ਖਮਿਆਜ਼ਾ ਭੁਗਤਣਾ ਪੈ ਰਿਹਾ, ਕਿਉਂਕਿ ਕੁਝ ਲੋਕ ਜਿਹੜੇ ਨੇ ਉਹ ਆਪਣੇ ਜਦ ਘਰਾਂ ਦੇ ਅੰਦਰ ਕੈਦ ਹੋ ਗਏ, ਜਦੋਂ ਪਾਣੀ ਨੇ ਚਾਰ ਤਰਫੋਂ ਘੇਰਾ ਪਾ ਲਿਆ, ਤਾਂ ਉਹਨਾਂ ਵੱਲੋਂ ਜਿਹੜੀ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਕਿ ਸਾਨੂੰ ਸਾਡੇ ਜਿਹੜੇ ਘਰ ਨੇ ਇੱਥੋਂ ਬਾਹਰ ਕੱਢਿਆ ਜਾਵੇ, ਸਾਨੂੰ ਰੈਸਕਿਊ ਕਰਕੇ ਜਿਹੜਾ ਆ ਉਹ ਸੁਰੱਖਿਅਤ ਥਾਵਾਂ ਤੇ ਖੜਿਆ ਜਾਵੇ। ਸੋ ਕੀ ਲੱਗਦਾ ਆ ਕਿ ਜਿਵੇਂ ਦੇ ਹਾਲਾਤ ਹੋ ਗਏ ਨੇ, ਕਿੰਨੇ ਕੁ ਦਿਨ ਦੁਬਾਰਾ ਤੁਹਾਨੂੰ ਸਟੇਬਲ ਹੋਣ ਤੇ ਲੱਗ ਜਾਣਗੇ?
ਬਹੁਤ ਜ਼ਿਆਦਾ ਟਾਈਮ ਲੱਗੇਗਾ, ਟਾਈਮ ਲੱਗੇਗਾ, ਟਾਈਮ ਲੱਗੇਗਾ।
ਮਤਲਬ ਇਹ ਕਿ ਜਿਹੜੇ ਦਾਣੇ ਸੀ ਉਹ ਵੀ ਖਰਾਬ ਹੋ ਗਏ, ਫਸਲ ਵੀ ਖਰਾਬ ਹੋ ਗਈ, ਤਾਂ ਜਿਹੜਾ ਆਟਾ ਆ ਉਹ ਵੀ ਹੁਣ ਮੁੱਲ ਲਿਆਉਣਾ ਪਏਗਾ।
ਮੁੱਲ ਲਿਆਉਣਾ ਪੈਣਾ ਗੱਲਾਂ, ਮੁੱਲ ਵੀ
ਕੋਈ ਨਿਕਲੀ ਨਹੀਂ ਵਿੱਚ।
ਵਿਗੜੇ ਹਾਲਾਤ ਜਿਹੜੇ ਨੇ ਉਹ ਦਿਖਾ ਰਹੇ ਆ। ਇਸ ਸਮੇਂ ਜੇਕਰ ਸਾਡੀ ਗੱਲ ਕੀਤੀ ਜਾਵੇ ਤਾਂ ਸਾਡੀ ਮੌਜੂਦਗੀ ਬੇਦੀ ਛੰਨਾ ਦੇ ਵਿੱਚ ਆ ਔਰ ਇੱਥੋਂ ਦੇ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਦੇ ਜਿਹੜੇ ਘਰ ਨੇ ਉਹ ਬਰਬਾਦ ਹੋ ਚੁੱਕੇ ਨੇ। ਤਸਵੀਰਾਂ ਤੁਹਾਨੂੰ ਅਸੀਂ ਉਸ ਪਿੰਡ ਦੀਆਂ ਦਿਖਾ ਦਿੰਦੇ ਆ, ਜਿਹੜੇ ਪਿੰਡ ਦੇ ਲੋਕ ਨੇ ਉਹ ਆਪਣੇ ਘਰ ਛੱਡ ਚੁੱਕੇ ਨੇ। ਅਤੇ ਇਹ ਜੋ ਸਥਾਨ ਤੁਸੀਂ ਦੇਖ ਰਹੇ ਹੋ, ਜਿਸ ਦੀ ਛੱਤ ਦੇ ਉੱਪਰ ਪਿੰਡ ਵਾਸੀ ਬੈਠੇ ਹੋਏ ਨੇ, ਉਹਨਾਂ ਵੱਲੋਂ ਆਪਣੇ ਜਿਹੜੇ ਬਿਸਤਰੇ ਨੇ ਉਹ ਡਾਹ ਕੇ ਉੱਥੇ ਬੈਠੇ ਹੋਏ ਨੇ। ਇਹ ਜਿਹੜੀ ਇਹ ਸਥਾਨ ਹੈਗਾ ਇਹ ਗੁਰਦੁਆਰਾ ਸਾਹਿਬ ਦਾ ਦੱਸਿਆ ਜਾ ਰਿਹਾ ਆ। ਔਰ ਤੁਹਾਨੂੰ ਜਿਹੜੀਆਂ ਤਸਵੀਰਾਂ ਅਸੀਂ ਨਾਲ ਦੀ ਨਾਲ ਦਿਖਾਉਂਦੇ ਆ ਕਿ ਕੁਛ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਵੱਲੋਂ ਜਿਹੜੀਆਂ ਟਰਾਲੀਆਂ ਨੇ, ਟਰਾਲੀਆਂ ਦੇ ਵਿੱਚ ਆਪਣਾ ਸਮਾਨ ਰੱਖਿਆ ਹੋਇਆ ਆ ਔਰ ਸਮਾਨ ਰੱਖ ਕੇ ਜਿਹੜਾ ਆ ਉਹ ਉਸ ਦੀ ਜਿਹੜੀ ਆ ਉਹ ਹੁਣ ਸਾਂਭ ਸੰਭਾਲ ਕਰ ਰਹੇ ਨੇ, ਉਸ ਦੀ ਰਾਖੀ ਵੀ ਕਰ ਰਹੇ ਨੇ। ਜੇਕਰ ਮੌਜੂਦਾ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਪਿੰਡ ਦੇ ਵਿੱਚ ਦੋ ਬੇੜੀਆਂ ਨੇ, ਜਿਹੜੀਆਂ ਬੇੜੀਆਂ ਪਿੰਡ ਵਾਸੀਆਂ ਵੱਲੋਂ ਆਪਣੇ ਤੌਰ ਦੇ ਉੱਤੇ ਜਿਹੜਾ ਆ ਉਹ ਪਿੰਡ ਦੇ ਵਿੱਚ ਖੜਦੇ ਨੇ। ਉੱਥੇ ਜਿਹੜਾ ਸਮਾਨ ਹੈ, ਜਿਹੜਾ ਉਹਨਾਂ ਦਾ ਕੀਮਤੀ ਸਮਾਨ ਹੈ, ਉਸ ਨੂੰ ਘਰਾਂ ਦੇ ਵਿੱਚੋਂ ਲੱਦ ਕੇ ਉਹ ਇੱਕ ਸੁਰੱਖਿਅਤ ਜਗ੍ਹਾ ਦੇ ਉੱਤੇ ਲਿਆ ਕੇ ਉਹ ਰੱਖ ਰਹੇ ਨੇ। ਸੋ ਤੁਹਾਨੂੰ ਤਸਵੀਰ ਇਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਆਪਾਂ ਕਿ ਕਿਸੇ ਵਿਅਕਤੀ ਵੱਲੋਂ ਜਿਹੜਾ ਹੈਗਾ ਉਹ ਇੱਕ ਛੋਟਾ ਜਿਹਾ ਟੈਂਟ ਲਗਾ ਕੇ ਆਪਣਾ ਸਮਾਨ ਰੱਖਿਆ। ਭਾਜੀ, ਤੁਹਾਡਾ ਸਮਾਨ ਹੈ ਜੀ ਇਹ?
ਹਾਂਜੀ, ਆਹ ਕੁਰਸੀਆਂ ਵੀ ਉਹ ਰੁੜਦੀਆਂ ਆਉਂਦੀਆਂ।
ਅੱਛਾ, ਕੁਰਸੀਆਂ ਵੀ ਰੁੜ ਕੇ ਆ ਰਹੀਆਂ ਨੇ।
ਹਾਂਜੀ, ਉਹ ਸਾਹਮਣੇ ਹੀ।
ਕਿੰਨਾ ਕਿੰਨਾ ਕੁ ਸਮਾਨ ਹੈ ਜਿਹੜਾ ਉਹ ਤੁਸੀਂ ਜਿਹੜਾ ਹੈ ਉਹ ਆਪਣੇ ਪਿੰਡ ਦੇ ਵਿੱਚੋਂ ਬਾਹਰ ਲੈ ਕੇ ਆ ਸਕੇ ਹੋ?
ਬਾਹਰ ਲਿਆਂਦਾ ਆਹ ਹੀ ਹੈ।
ਅੱਛਾ ਜੀ, ਬਾਕੀ ਸਾਰਾ ਪਿੰਡ ਦੇ ਵਿੱਚ ਰਹਿ ਗਿਆ।
ਵਿੱਚ ਹੀ।
ਹੂੰ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤੇ ਤਾਂ ਕਮਰੇ ਵੀ ਪਾੜ ਪੂੜ ਗਈਆਂ ਕੰਧਾਂ ਤੇ ਬਾਕੀ ਹੋਰ ਤੁਹਾਨੂੰ ਪਤਾ ਹੀ, ਜਦੋਂ ਕੋਠਾ ਡਿੱਗ ਪਏ ਤੇ ਸਾਰਾ ਨੁਕਸਾਨ ਹੀ ਥੱਲੇ ਹੋ ਕੇ ਭੜੋਲੇ ਭੜਾਲੇ ਸਾਰੇ ਥੱਲੇ ਭੱਜਣੇ ਨੇ।
ਹੂੰ ਹੂੰ ਕਿੰਨਾ ਕੁ ਨੁਕਸਾਨ ਹੋ ਗਿਆ? ਤੁਹਾਡੇ ਇਕੱਲਿਆਂ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤੇ ਹੋ ਗਿਆ ਕੋਈ ਲੱਖ ਦੋ ਲੱਖ ਦਾ ਨੁਕਸਾਨ ਤੇ ਹੋ ਗਿਆ, ਕਿਉਂ ਕਮਰਾ ਵੀ ਜਾ ਪਏ ਨੇ ਦੋਵੇਂ ਹੀ।
ਹੂੰ ਹੂੰ ਕੰਮ ਕੀ ਕਰਦੇ ਤੁਸੀਂ?
ਕੰਮ ਮਿਹਨਤ ਕਰੀ ਦੀ।
ਸੋ ਤੁਸੀਂ ਸੁਣਿਆ ਕਿ ਜਿਸ ਤਰ੍ਹਾਂ ਇਹਨਾਂ ਦੱਸਿਆ ਹੈ ਕਿ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਨੇ, ਤਾਂ ਨੁਕਸਾਨ ਇੱਕ ਗਰੀਬ ਪਰਿਵਾਰ ਦਾ ਜਦ ਲੱਖਾਂ ਦਾ ਨੁਕਸਾਨ ਹੋ ਜਾਂਦਾ ਤਾਂ ਉਸ ਨੂੰ ਕਹਿ ਸਕਦੇ ਕਿ ਕਈ ਦਹਾਕੇ ਜਿਹੜੇ ਨੇ ਉਹ ਰਿਕਵਰ ਕਰਨ ਤੇ ਲੱਗ ਜਾਂਦੇ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇੱਕ ਛੋਟੀ ਗੱਡੀ ਦੇ ਵਿੱਚ ਜਿਹੜਾ ਆ ਉਹ ਸਾਰਾ ਸਮਾਨ ਲਿਆ ਕੇ ਰੱਖਿਆ ਹੋਇਆ ਆ। ਅ, ਹਾਂਜੀ, ਇਹ ਤੁਹਾਡਾ ਸਮਾਨ ਹੈ ਜੀ?
ਆਪਣਾ ਹੀ ਆ।
ਤਾਂ ਇਹ ਜਿਹੜਾ ਸਮਾਨ ਆ ਤੁਸੀਂ ਸਾਰਾ ਗੱਡੀ ਦੇ ਵਿੱਚ ਲਿਆ ਕੇ ਰੱਖਿਆ, ਬਾਕੀ ਸਮਾਨ ਤੁਹਾਡਾ ਆ ਚੁੱਕਾ ਸਾਰਾ?
ਆਹ ਵੇਖੋ ਬਾਹਰ ਕਿੰਨਾ ਪਿਆ ਜੋ, ਗੱਡੀ ਦੀ ਗੱਲ ਵੱਖਰੀ ਰਹੀ ਆ, ਬਾਹਰ ਵੇਖੋ ਕਿੰਨਾ ਪਿਆ ਜੋ।
ਸੋ ਤੁਸੀਂ ਦੇਖ ਸਕਦੇ ਹੋ ਕਿ ਰੋ- ਸੜਕ ਦੇ ਉੱਤੇ ਹੀ ਜਿਹੜਾ ਆ ਉਹ ਲਿਆ ਕੇ ਸਮਾਨ ਰੱਖਿਆ। ਅ, ਰੋਡ ਦੇ ਉੱਤੇ ਜਿਹੜੀਆਂ ਨੇ ਉਹ ਅਲਮਾਰੀਆਂ ਲਿਆ ਕੇ ਰੱਖੀਆਂ ਹੋਈਆਂ ਨੇ, ਜਿਹੜਾ ਅ, ਸ਼- ਜਿਹੜੀਆਂ ਇਹਨਾਂ ਦੀਆਂ ਪੇਟੀਆਂ ਲਿਆ ਕੇ ਰੱਖੀਆਂ ਹੋਈਆਂ ਨੇ। ਸੋ ਹਾਲਾਤ ਜਿਹੜੇ ਨੇ ਬਦ ਤੋਂ ਬੱਤਰ ਹੋ ਚੁੱਕੇ ਨੇ। ਹਾਲਾਤਾਂ ਦੀ ਜੇਕਰ ਗੱਲ ਕਰੀਏ ਤਾਂ ਇਸ ਸਮੇਂ ਹਲਕਾ ajnala ਦੇ ਪੱਚੀ ਪਿੰਡ ਜਿਹੜੇ ਨੇ ਉਹ ਅ, ਜਿਹੜਾ ਆ ਪਾਣੀ ਦੀ ਗ੍ਰਿਫਤ ਦੇ ਵਿੱਚ ਨੇ। ਅ, ਕਈ ਲੋਕ ਜਿਹੜੇ ਨੇ ਉਹ ਅੱਜ ਵੀ ਆਪਣੇ ਘਰਾਂ ਦੇ ਵਿੱਚ ਜਿਹੜੇ ਫਸੇ ਹੋਏ ਆ। ਐਨ ਡੀ ਆਰ ਐਫ ਦੀਆਂ ਟੀਮਾਂ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ, ਉਹਨਾਂ ਵੱਲੋਂ ਜਿਹੜਾ ਰੈਸਕਿਊ ਜਿਹੜਾ ਕਰਨ ਦਾ ਉਹ ਅ, ਸ਼ੁਰੂਆਤ ਕਰ ਦਿੱਤੀ ਗਈ ਆ ਅਤੇ ਕਈਆਂ ਨੂੰ ਜਿਹੜਾ ਜਿੱਥੋਂ ਤੱਕ ਜਿਹੜੀਆਂ ਨੇ ਐਨ ਡੀ ਆਰ ਐਫ ਦੀਆਂ ਟੀਮਾਂ ਨਹੀਂ ਪਹੁੰਚ ਸਕਦੀਆਂ, ਉਹਨਾਂ ਵੱਲੋਂ ਜਿਹੜਾ ਉਹ ਕਿਹਾ ਜਾ ਰਿਹਾ ਹੈ ਕਿ ਜਿਹੜੀ ਸਾਡੇ ਅ, ਜਵਾਨ ਹੈਗੇ ਨੇ ਉਹਨਾਂ ਨੂੰ ਉਹ ਏਅਰ ਲਿਫਟ ਵੀ ਕਰਨਗੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਬਜ਼ੁਰਗ ਮਾਤਾ ਲਾਗੇ ਜਿਹੜਾ ਚੁੱਲ੍ਹਾ ਰੱਖਿਆ, ਲਾਗੇ ਸਿਲੰਡਰ ਰੱਖਿਆ ਹੋਇਆ, ਖਾਣ ਪੀਣ ਦਾ ਬੰਦੋਬਸਤ ਵੀ ਜਿਹੜਾ ਇੱਥੇ ਕੀਤਾ ਜਾਏਗਾ। ਜਿੱਥੇ ਕਿ ਸੜਕ ਦੇ ਉੱਤੇ ਆਵਾਜਾਈ ਚੱਲਦੀ ਆ, ਉਸ ਦੇ ਨਜ਼ਦੀਕ ਹੀ ਜਿਹੜੇ ਉਹ ਮੰਜੇ ਡਾਏ ਹੋਏ ਨੇ। ਹਾਂਜੀ ਮਾਤਾ ਜੀ, ਕੀ ਹਾਲਾਤ ਨੇ, ਕਿੰਨਾ ਕੁ ਨੁਕਸਾਨ ਹੋ ਗਿਆ?
ਵੀਰ ਜੀ, ਬਹੁਤ ਨੁਕਸਾਨ ਹੋਇਆ ਹੈ। ਪੱਕੇ ਮਕਾਨਾਂ ਨੂੰ ਤੇੜਾਂ ਪੈ ਗਈਆਂ ਨੇ, ਬਹਿ ਗਏ ਨੇ, ਜੁੱਲੇ ਜੱਲੇ ਅੰਦਰ ਹੀ ਜ- ਡਹਿ ਨੇ ਤਰਨ। ਮੌਕਿਆਂ ਤੇ ਆਣ ਕੇ ਵੇਖਣਾ ਚਾਹੀਦਾ ਹੈ। ਜਾ ਕੇ ਦਾਣੇ ਇੱਕ ਬਿਲ ਚੁੰਡੀ ਆਟਾ ਕੋਟਾ ਨਹੀਂ ਆਇਆ, ਨ- ਰੜੇ ਜੇ ਬੈਠੇ ਆ ਬੱਲਰ।
ਮਾਤਾ ਜੀ, ਤੁਹਾਡੀ ਕਾਫੀ ਉਮਰ ਲੱਗਦੀ ਆ, ਜਦੋਂ ਉੱਨੀ ਸੌ ਅਠਾਸੀ ਦੇ ਹੜ੍ਹ ਆਏ ਸੀ ਉਦੋਂ ਦੇ ਕੀ ਹਾਲਾਤ ਸੀ ਤਾਂ ਅੱਜ ਦੇ ਕੀ ਹਾਲਾਤ ਹੈ?
ਉਦੋਂ ਥੋੜ੍ਹੇ ਜਿਹੇ ਘੱਟ ਹਨ ਤੇ ਹੈਰ ਕਰ ਜ਼ਿਆਦੇ ਨੇ।
ਅੱਛਾ ਜੀ।
ਉਦੋਂ ਅਸੀਂ ਚੱਕ ਡੋਗਰਾਂ ਦੇ ਹਾਂ ਜਦੋਂ ਅਠਾਸੀ ਵਾਲਾ ਹੜ੍ਹ ਆਇਆ, ਤੇ ਐਰਕਾ ਇੱਥੇ ਆਏ ਆ, ਚਾਲੀ ਸਾਲ ਹੋ ਗਏ ਨੇ ਇੱਥੇ ਆਇਆਂ ਨੂੰ, ਤੇ ਬਹੁਤ ਮੰਦਾ ਹਾਲ ਹੈ। ਮੇਰੇ ਪੁੱਤਾਂ ਦੇ ਕੋਠੇ ਨੇ ਬਹੁਤ ਵੈਦਨਾ ਪਾਏ ਨੇ, ਮਕਾਨ ਤੇੜਾਂ ਪੈ ਗਈਆਂ ਨੇ, ਬਹਿ ਗਏ ਨੇ।
ਸੋ ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਅ, ਤਕਰੀਬਨ ਜਿੰਨੇ ਵੀ ਲੋਕਾਂ ਨਾਲ ਗੱਲ ਕੀਤੀ ਜਾ ਰਿਹਾ, ਸਾਰਿਆਂ ਦਾ ਇੱਕ ਹੀ ਤਰਕ ਹੈ ਕਿ ਜਿਹੜਾ ਪਾਣੀ ਆ ਉਹ ਘਰਾਂ ਤੱਕ ਵੜ ਚੁੱਕਾ ਹੈ, ਜਿਹੜੀਆਂ ਛੱਤਾਂ ਨੇ ਉਹ ਖਰਾਬ ਹੋ ਚੁੱਕੀਆਂ ਨੇ ਔਰ ਘਰਾਂ ਦੇ ਅੰਦਰ ਜਿਹੜੀਆਂ ਨੇ ਉਹ ਤਰੇੜਾਂ ਆ ਚੁੱਕੀਆਂ ਨੇ। ਸੋ ਤਸਵੀਰਾਂ ਤੁਹਾਡੇ ਨਾਲ ਹੋਰ ਵੀ ਸਾਂਝੀਆਂ ਕਰਦੇ ਹਾਂ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਜਿਹੜੇ ਘਰ ਨੇ ਉਹ ਬਿਲਕੁਲ ਡੁੱਬ ਚੁੱਕੇ ਨੇ। ਲੋਕ ਜਿਹੜੇ ਨੇ ਉਹ ਆਪਣੇ ਅ, ਘਰਾਂ ਦੇ ਬਾਹਰ ਜਿਹੜਾ ਆ ਉਹ ਖਲੋ ਕੇ ਕਿਤੇ ਨਾ ਕਿਤੇ ਜਿਹੜਾ ਦਿਲ ਨੂੰ ਜਿਹੜੀ ਠੇਸ ਪਹੁੰਚੀ ਹੈਗੀ ਆ, ਉਹ ਆਪਣੇ ਘਰ ਜਿਹੜੇ ਆ ਉਹ ਦੇਖ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਲੰਬੀ ਦੀ ਲੰਬੀ ਲਾਈਨ ਲੱਗੀ ਹੋਈ ਆ। ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਜਿਹੜਾ ਆ ਉਹ ਪਿੰਡ ਵਾਸੀਆਂ ਵੱਲੋਂ ਅ, ਜਿਹੜਾ ਆਪਣਾ ਸਮਾਨ ਲਿਆ ਕੇ ਬਾਹਰ ਰੱਖਿਆ ਹੋਇਆ ਆ। ਸੋ ਕਿਤੇ ਨਾ ਕਿਤੇ ਜਿੱਤ ਜੇ ਇੱਕ ਦਿਨ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਸਰਕਾਰ ਵੱਲੋਂ ਇਹ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਸੀ ਕਿ ਜੋ ਤੁਹਾਡਾ ਜ਼ਰੂਰੀ ਸਮਾਨ ਹੈਗਾ ਆ ਅਤੇ ਅ, ਜਿਹੜੇ ਘਰ ਦੇ ਵਿੱਚ ਬੱਚੇ ਨੇ, ਜਿਹੜੀਆਂ ਪ੍ਰੈਗਨੈਂਟ ਔਰਤਾਂ ਨੇ, ਉਹ ਕਿਤੇ ਨਾ ਕਿਤੇ ਜਿਹੜੀਆਂ ਉਹ ਸੁਰੱਖਿਅਤ ਥਾਵਾਂ ਤੇ ਜ਼ਰੂਰ ਚਲੇ ਜਾਓ। ਪਰ ਕਿਤੇ ਨਾ ਕਿਤੇ ਕੁਝ ਲੋਕ ਤਾਂ ਜ਼ਰੂਰ ਚਲੇ ਗਏ, ਪਰ ਉਹ ਅ, ਕਹਿੰਦੇ ਆ ਨਾ ਕਿ ਘਰ ਛੱਡਣੇ ਸੌਖੇ ਨਹੀਂ, ਤਾਂ ਇਸ ਕਰਕੇ ਕੁਝ ਲੋਕਾਂ ਵੱਲੋਂ ਤਾਂ ਜ਼ਰੂਰ ਜਿਹੜਾ ਆ ਉੱਥੇ ਉਹ ਮੂਵ ਹੋ ਗਏ, ਪਰ ਕੁਝ ਲੋਕ ਜਿਹੜੇ ਸੀ ਉਹ ਆਪਣੇ ਘਰਾਂ ਦੇ ਅੰਦਰ ਹੀ ਮੌਜੂਦ ਰਹੇ, ਜਿਸ ਦਾ ਕਹਿ ਸਕਦੇ ਆ ਕਿ ਅੱਜ ਉਹਨਾਂ ਨੂੰ ਅ, ਖਮਿਆਜ਼ਾ ਭੁਗਤਣਾ ਪੈ ਰਿਹਾ, ਕਿਉਂਕਿ ਕੁਝ ਲੋਕ ਜਿਹੜੇ ਨੇ ਉਹ ਆਪਣੇ ਜਦ ਘਰਾਂ ਦੇ ਅੰਦਰ ਕੈਦ ਹੋ ਗਏ, ਜਦੋਂ ਪਾਣੀ ਨੇ ਚਾਰੋਂ ਤਰਫੋਂ ਘੇਰਾ ਪਾ ਲਿਆ, ਤਾਂ ਉਹਨਾਂ ਵੱਲੋਂ ਜਿਹੜੀ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਕਿ ਸਾਨੂੰ ਅ, ਸਾਡੇ ਜਿਹੜੇ ਘਰ ਨੇ ਇੱਥੋਂ ਬਾਹਰ ਕੱਢਿਆ ਜਾਵੇ, ਸਾਨੂੰ ਰੈਸਕਿਊ ਕਰਕੇ ਜਿਹੜਾ ਆ ਉਹ ਸੁਰੱਖਿਅਤ ਥਾਵਾਂ ਤੇ ਖੜਿਆ ਜਾਵੇ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਟਰਾਲੀਆਂ ਦੇ ਵਿੱਚ ਜਿਹੜਾ ਆ ਸਮਾਨ ਲੱਦ ਕੇ ਲੋਕ ਉਸ ਦਾ ਜਿਹੜਾ ਅ, ਧਿਆਨ ਰੱਖ ਰਹੇ ਨੇ, ਲੋਕ ਉਡੀਕ ਕਰ ਰਹੇ ਨੇ ਕਿ ਉਹਨਾਂ ਦੇ ਕ- ਕੋਈ ਨਾ ਕੋਈ ਉਹਨਾਂ ਦੀ ਮਦਦ ਜ਼ਰੂਰ ਕਰੇ। ਸੋ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਟਰਾਲੀਆਂ ਦੇ ਵਿੱਚ ਜਿਹੜਾ ਆ ਉਹ ਉਹਨਾਂ ਨੂੰ ਬੱਚਿਆਂ ਨੂੰ ਜਿਹੜਾ ਆ ਪਰਿਵਾਰਕ ਦੇ ਜਿਹੜੇ ਮੁਖੀ ਨੇ ਉਹਨਾਂ ਨੇ ਬਿਠਾਇਆ ਹੋਇਆ ਆ, ਕਿਉਂਕਿ ਸਾਰਿਆਂ ਦਾ ਜਿਹੜਾ ਬਾਹਰ ਰਹਿਣਾ ਵੀ ਜਿਹੜਾ ਉਹ ਸੇਫ ਨਹੀਂ ਹੈਗਾ, ਹਾਲਾਤ ਬਹੁਤ ਮਾੜੇ ਨੇ। ਤਾਂ ਜਿਹੜੇ ਉਹਨਾਂ ਨੇ ਹੁਣ ਆਪਣੇ ਜਿਹੜੇ ਡੰਗਰ ਹੈਗੇ ਆ ਉਹ ਜ਼ਰੂਰ ਲਿਆ ਕੇ ਨਾਲ ਟਰਾਲੀਆਂ ਦੇ ਨਾਲ ਹੀ ਬੰਨ੍ਹ ਦਿੱਤੇ ਨੇ, ਕਿਉਂਕਿ ਘਰਾਂ ਦੇ ਅੰਦਰ ਦਾ ਜੇਕਰ ਹਾਲਾਤਾਂ ਦੀ ਗੱਲ ਕਰੀਏ ਤਾਂ ਘਰ ਦੇ ਅੰਦਰ ਤਾਂ ਅ, ਜਿਹੜਾ ਅ, ਪਾਣੀ ਆ ਉਹਦਾ ਜਿਹੜਾ ਲੈਵਲ ਹੈ ਤਿੰਨ ਫੁੱਟ ਤੋਂ ਲੈ ਕੇ ਅੱਠ ਅੱਠ ਕਿ ਉਸ ਜਗ੍ਹਾ ਦੇ ਉੱਤੇ ਜਿਹੜਾ ਦਸ ਦਸ ਬਾਰਾਂ ਬਾਰਾਂ ਫੁੱਟ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਛੋਟੇ ਛੋਟੇ ਬੱਚੇ ਲੈ ਕੇ ਜਿਹੜੀਆਂ ਮਾਵਾਂ ਨੇ ਹੁਣ ਉਹਨਾਂ ਨੂੰ ਅ, ਉਹਨਾਂ ਦਾ ਜਿਹੜਾ ਆ ਰੋਟੀ ਪਾਣੀ ਦਾ ਵੀ ਇੰਤਜ਼ਾਮ ਕਰ ਰਹੀਆਂ ਨੇ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਆਹ ਟਰਾਲੀ ਤੁਹਾਡੀ ਹੈ ਜੀ?
ਨਹੀਂ, ਸਾਡੇ ਪ੍ਰਾਹੁਣੇ ਦੀ ਹੈ, ਪ੍ਰਾਹੁਣੇ ਦੀ ਸਾਡੇ।
ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਬਹੁਤ ਜ਼ਿਆਦਾ ਹੋ ਗਿਆ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੋ ਗਿਆ।
ਤਾਂ ਰੋਟੀ ਪਾਣੀ ਦਾ ਕੋਈ ਬੰਦੋਬਸਤ ਹੋਇਆ?
ਕੋਈ ਰੋਟੀ ਪਾਣੀ ਪਕਾਈਆਂ ਨਾ ਮਾੜੀਆਂ ਮੋਟੀਆਂ ਜਿੱਦਾਂ ਪੱਕੀਆਂ ਚ ਮਾੜੀਆਂ ਚੰਗੀਆਂ।
ਤਾਂ ਲਾਈਟ ਵੀ ਇਸ ਟਾਈਮ ਤੇ ਬੰਦ ਹੋ ਚੁੱਕੀ ਹੈ?
ਹਾਂ ਹਾਂ, ਲਾਈਟ ਹੀ ਬੰਦ ਹੋ ਗਈ ਸਾਰੀ।
ਤਾਂ ਲਾਈਟ ਤੋਂ ਬਿਨਾਂ ਤੇ ਅੱਜ ਦੇ ਸਮੇਂ ਦੇ ਵਿੱਚ ਜੇਕਰ ਅ, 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 ਜਿਹੜੀਆਂ ਜ਼ਰੂਰੀ ਚੀਜ਼ਾਂ ਹੈਗੀਆਂ ਨੇ, ਉਹਨਾਂ ਦੇ ਵਿੱਚ ਸਭ ਤੋਂ ਵੱਡੀ ਮੈਂ ਕਹਾਂਗਾ ਕਿ ਇੱਕ ਲਾਈਟ ਆ, ਹਨਾ? ਬਿਜਲੀ ਨਾ ਹੋਵੇ ਤਾਂ ਸਾਰੇ ਕੰਮ ਜਿਹੜੇ ਨੇ ਉਹ ਵਿੱਚ ਰਹਿ ਜਾਂਦੇ ਆ।
ਸਾਰੇ ਬੰਦ ਰਹਿ ਜਾਂਦੇ ਕੰਮ, ਸਾਰੇ ਬੰਦ।
ਤਾਂ ਹੁਣ ਰ- ਜਿਹੜਾ ਤੁਸੀਂ ਇਹਦੀ ਜਿਹੜਾ ਆ ਉਹ ਦੇਖਭਾਲ ਕਰ ਰਹੇ ਹੋ?
ਹਾਂਜੀ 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 ਹਾਂਜੀ।
ਤਾਂ ਰਾਤ ਇੱਥੇ ਕੱਟੋਗੇ?
ਹਾਂ, ਇੱਥੇ ਕੱਟਣੀ ਪੈਣੀ, ਹੋਰ ਕਿੱਧਰ ਜਾਣਾ, ਔਖਾ ਹੈ ਤੇ।
ਕੀ ਕੀ ਲੱਗਦਾ ਆ ਕਿ ਜਿਵੇਂ ਦੇ ਹਾਲਾਤ ਹੋ ਗਏ ਨੇ, ਕਿੰਨੇ ਕੁ ਦਿਨ ਦੁਬਾਰਾ ਤੁਹਾਨੂੰ ਸਟੇਬਲ ਹੋਣ ਤੇ ਲੱਗ ਜਾਣਗੇ?
ਬੜਾ ਟਾਈਮ ਲੱਗੇਗਾ, ਬਹੁਤ ਜ਼ਿਆਦਾ ਟਾਈਮ ਲੱਗੇਗਾ, ਟਾਈਮ ਲੱਗੇਗਾ, ਟਾਈਮ ਲੱਗੇਗਾ, ਬੜਾ ਟਾਈਮ ਲੱਗੇਗਾ।
ਕਿਉਂਕਿ ਲੱਖਾਂ ਦਾ ਨੁਕਸਾਨ ਹੋਇਆ, ਕਹਿ ਸਕਦੇ ਹਾਂ ਕਿ ਜਿਹੜੀ ਜ਼ਿੰਦਗੀ ਆ ਉਹ ਇੱਕ ਦੋ ਦਹਾਕੇ ਪਿੱਛੇ ਚਲੀ ਗਈ ਹੈ।
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਚਲ ਗਈ, ਬੜਾ ਔਖਾ।
ਆਰਥਿਕ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਣਗੇ ਜਿਹੜੇ ਲੋਕ ਨੇ ਜਿਨ੍ਹਾਂ ਦਾ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ।
ਜ਼ਿਆਦਾ ਹੋ ਗਿਆ ਜੀ, ਸਾਰੀ ਫਸਲਾਂ ਗਈਆਂ, ਸਾਰੇ ਬਰਬਾਦ ਹੋਏ, ਘਰਾਂ ਦੇ ਦਾਣੇ ਵੀ ਡੋ- ਰਹਿ ਗਏ ਅੰਦਰਾਂ 'ਚ ਹੀ, ਹੁਣ ਅੱਗੋਂ ਵੀ ਖਾਣਾ ਬੜਾ ਔਖਾ।
ਮਤਲਬ ਇਹ ਕਿ ਜਿਹੜੇ ਦਾਣੇ ਸੀ ਉਹ ਵੀ ਖਰਾਬ ਹੋ ਗਏ, ਫਸਲ ਵੀ ਖਰਾਬ ਹੋ ਗਈ, ਤਾਂ ਜਿਹੜਾ ਆਟਾ ਆ ਉਹ ਵੀ ਹੁਣ ਮੁੱਲ ਲਿਆਉਣਾ ਪਏਗਾ।
ਮੁੱਲ ਲਿਆਉਣਾ ਪੈਣਾ ਗੱਲੋਂ, ਮੁੱਲ ਮੁੱਲ ਵੀ
ਨਹੀਂ ਨਿਕਲੀ ਵਿੱਚੋਂ, ਕੋਈ ਨਿਕਲੀ ਨਹੀਂ ਵਿੱਚੋਂ।
ਨਿਕਲੀ ਨਹੀਂ।
ਸੋ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਜਿਹੜੇ ਨੇ ਉਹ ਖਰਾਬ ਹੋ ਚੁੱਕੇ ਨੇ। ਹਾਲਾਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਜਿਹੜੇ ਆ, ਮਾਸੂਮ ਬੱਚੇ ਜਿਹੜੇ ਆ, ਉਹ ਇਸ ਟਾਈਮ ਤੇ ਉਹਨਾਂ ਨੂੰ ਕੁਝ ਨਹੀਂ ਪਤਾ, ਕਿਉਂਕਿ ਬਚਪਨ ਆ, ਬਚਪਨ ਦੇ ਵਿੱਚ ਤਾਂ ਜਿਹੜਾ ਇਹ ਬੱਚੇ ਨੇ ਇਹਨਾਂ ਨੇ ਖੇਡਣਾ ਹੁੰਦਾ ਆ, ਇਹਨਾਂ ਦੀ ਪੜ੍ਹਨ ਦੀ ਇਹਨਾਂ ਦੀ ਉਮਰ ਹੁੰਦੀ ਆ। ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਜਸਵਿੰਦਰ।
ਪੁੱਤ, ਪ- ਪਤਾ ਹੈ ਕਿ ਕੀ ਹਾਲਾਤ ਬਣੇ ਆ?
ਨਹੀਂ।
ਸੋ ਤੁਸੀਂ ਦੇਖਿਆ ਕਿ ਛੋਟਾ ਬੱਚਾ, ਉਹਨੂੰ ਕੁਝ ਨਹੀਂ ਪਤਾ ਕਿ ਇਸ ਸਮੇਂ ਕੀ ਹਾਲਾਤ ਨੇ, ਕੀ ਬਣ ਰਿਹਾ ਆ, ਪਰ ਜਿਸ ਤਰ੍ਹਾਂ ਕਿ ਉਹ ਭਾਈ ਸਾਹਿਬ ਨੇ ਦੱਸਿਆ ਕਿ ਲੱਖਾਂ ਰੁਪਈਆਂ ਦਾ ਜਿਹੜਾ ਆ ਉਹ ਨੁਕਸਾਨ ਹੋ ਚੁੱਕਾ ਆ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ।
ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.